ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਇਤਿਹਾਸ ਦੇ ਵਿੱਚ ਪਹਿਲੀ ਵਾਰ ਜਿਹੜਾ ਕਿ ਸੁਣਵਾਈ ਨੂੰ ਗੁਪਤ ਰੱਖਿਆ ਗਿਆ ਔਰ ਜਿਹੜੇ ਜੱਜਾਂ ਦੀ, ਦੋਨਾਂ ਜੱਜਾਂ ਦੀ ਜਿਹੜੀ ਵੀਡੀਓ ਹੈ, ਉਹਨਾਂ ਨੇ ਲਾਈਵ ਕਰ ਦਿੱਤੀ ਹੈ, ਜਨਤਕ ਕਰ ਦਿੱਤੀ ਹੈ। ਤਾਂ ਹੋਸ਼ ਉਡਾ ਦੇਣ ਵਾਲੀ ਪਹਿਲੀ ਵੀਡੀਓ ਢੱਡਰੀਆਂ ਵਾਲੇ ਨੂੰ ਲੈ ਕੇ ਜਿਹੜੀ ਸੁਣਵਾਈ ਹੈ ਔਰ ਜੱਜ ਨੇ ਇਹਦੇ ਵਿੱਚ, ਤੁਸੀਂ ਕਮਾਲ ਮੰਨੋਗੇ, ਜੱਜ ਨੇ ਇਹਦੇ ਵਿੱਚ ਦੋਸ਼ੀ ਠਹਿਰਾ ਦਿੱਤੇ ਨੇ ਸੰਤ ਢੱਡਰੀਆਂ ਵਾਲੇ ਤੇ ਉਹਨਾਂ ਨੂੰ ਸਜ਼ਾ ਵੀ ਸੁਣਾ ਦਿੱਤੀ ਹੈ। ਇਹਦਾ ਲਾਈਵ ਵੀਡੀਓ ਜਿਹੜਾ ਕਿ ਗੁਪਤ ਰੱਖਿਆ ਗਿਆ, ਜਨਤਕ ਕੀਤਾ ਗਿਆ, ਤਾਂ ਇਹਨੂੰ ਹੋਸ਼ ਉਡਾ ਦੇਣ ਵਾਲਾ ਵੀਡੀਓ ਨਹੀਂ ਤਾਂ ਹੋਰ ਦੱਸੋ ਕੀ ਕਹਾਂਗੇ। ਪਰ ਜਿਹੜੀ ਇਹ ਸੁਣਵਾਈ ਚੱਲ ਰਹੀ ਹੈ, ਇਹਦਾ ਜਨਤਕ ਕਰਨ ਦਾ ਮਕਸਦ ਕੀ ਹੈ? ਇਸ ਸੁਣਵਾਈ ਨੂੰ ਗੁਪਤ ਕਿਉਂ ਰੱਖਿਆ ਗਿਆ? ਕਿਉਂਕਿ ਜਨਤਾ ਭੜਕ ਸਕਦੀ ਸੀ। ਜਿੰਨੇ ਸਮਰਥਕ ਨੇ ਪੰਜਾਬ ਦੇ ਵਿੱਚ, ਹਾਈ ਕੋਰਟ ਨੂੰ ਵੀ ਇਹ ਲੱਗਦਾ ਸੀ ਕਿ ਜਿਹੜੀ ਦੁਨੀਆ ਜੁੜੀ ਹੋਈ ਆ ਉਹ ਵੱਡੇ ਪੱਧਰ ਤੇ ਯਾਨੀ ਇੱਕ ਹਿੰਸਕ ਬਣ ਜਾਣੀ ਹੈ, ਤਾਂ ਵੱਡਾ ਨੁਕਸਾਨ ਵੀ ਹੋ ਸਕਦਾ ਸੀ। ਇਸ ਗੱਲ ਨੂੰ ਲੈ ਕੇ ਵੱਡੇ ਪੱਧਰ ਤੇ ਯਾਨੀ ਇੱਕ ਮੁਹਿੰਮ ਸਿਰਜੀ ਗਈ ਔਰ ਢੱਡਰੀਆਂ ਵਾਲੇ ਦਾ ਇਹ ਵੀ ਖੁਲਾਸਾ ਹੋਣਾ ਵੀ ਢੱਡਰੀਆਂ ਵਾਲੇ ਹੈ ਕਿੱਥੇ ਸੀ, ਕਿੱਥੋਂ ਉਹਨਾਂ ਦੀ ਪੇਸ਼ੀ ਕਰਵਾਈ ਗਈ ਆ। ਔਰ ਜਦੋਂ ਪੇਸ਼ੀ ਹੋ ਗਈ, ਉਸ ਤੋਂ ਬਾਅਦ ਦਾ ਵੀਡੀਓ ਰਿਲੀਜ਼ ਕੀਤਾ ਜਾਂਦਾ ਜਨਤਾ ਦੇ ਵਿੱਚ ਕਿ ਜਿਹੜਾ ਸੰਦੇਸ਼ ਆ ਉਹ ਪੂਰਾ ਜਨਤਕ ਕੀਤਾ ਗਿਆ। ਪਰ ਜਿਹੜਾ ਸੁਣਵਾਈ ਨੂੰ ਲੈ ਕੇ ਐਨ ਮੌਕੇ ਦੇ ਉੱਤੇ ਢੱਡਰੀਆਂ ਵਾਲੇ ਦਾ ਇੱਕ ਭਲਕ ਤੱਕ ਨਹੀਂ ਲੱਗਣ ਦਿੱਤੀ ਗਈ ਕਿ ਜਿਹੜੀ ਪੇਸ਼ੀ ਹੈ ਇਸ ਦਾ ਕੋਈ ਵੀ ਕਿਸੇ ਨੂੰ ਅਤਾ ਪਤਾ ਨਾ ਲੱਗੇ। ਪਰ ਦਰਅਸਲ ਪਹਿਲਾ ਮਾਮਲਾ ਇਤਿਹਾਸ ਦੇ ਵਿੱਚ ਪਹਿਲੀ ਵਾਰ ਰਿਕਾਰਡ ਬਣ ਚੁੱਕਿਆ ਇਹ ਗੱਲ ਦਾ ਕਿ ਢੱਡਰੀਆਂ ਵਾਲੇ ਸੰਤਾਂ ਨੂੰ ਲੈ ਕੇ ਗੁਪਤ ਰੱਖੀ ਗਈ ਸੁਣਵਾਈ ਦੇ ਵਿੱਚ ਦੋਵੇਂ ਜੱਜਾਂ ਨੇ ਸਜ਼ਾ ਤਾਂ ਸੁਣਾਈ ਹੈ, ਪਰ ਦੋਸ਼ੀ ਠਹਿਰਾ ਕੇ ਸੁਣਾਈ ਹੈ, ਉਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ। ਪਰ ਜਦੋਂ ਤੁਸੀਂ ਵੀ ਇਸ ਵੀਡੀਓ ਨੂੰ ਦੇਖੋਗੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਇੱਕ ਬਹਿਸ ਹੋ ਰਹੀ ਹੈ ਇੱਕ ਵਕੀਲ ਦੇ ਨਾਲ, ਤਾਂ ਉਸ ਜੱਜ ਦੇ ਸਾਹਮਣੇ ਜਿਹੜੀ ਗੱਲ ਕਹੀ ਹੈ ਵਕੀਲ ਨੇ ਵੀ ਡਟ ਕੇ ਕਹੀ ਹੈ, ਉਹਨਾਂ ਦੇ ਆਪਸ ਦੇ ਵਿੱਚ ਇੱਕ ਲੜਾਈ ਦਾ ਮਾਹੌਲ ਵੀ ਬਣਿਆ, ਕਿਉਂਕਿ ਇਹ ਵੱਡੇ ਪੱਧਰ ਦਾ ਇੱਕ ਵੱਡਾ ਕੇਸ ਸੀ, ਹਾਈਲਾਈਟ ਚਿਹਰੇ ਦਾ ਕੇਸ ਸੀ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਅੱਜ ਪੂਰਾ ਨਿਰੋਲ ਕਰ ਦੇਣਾ, ਤਾਂ ਤੁਸੀਂ ਪਹਿਲਾਂ ਇਹ ਵੀਡੀਓ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ ਇਸੇ ਮੁੱਦੇ ਤੇ, ਜਿਹੜੇ ਕਿ ਬਹੁਤ ਜ਼ਰੂਰੀ ਨੇ, ਬੜੇ ਅਹਿਮ ਨੇ, ਕਿਉਂਕਿ ਜਨਤਾ ਬਹੁਤ ਜੁੜੀ ਹੋਈ ਆ ਪੰਜਾਬ ਦੇ ਵਿੱਚ, ਵੱਡੇ ਵੱਡੇ ਮੁਲਕਾਂ ਦੇ ਵਿੱਚ ਸਮਰਥਕ ਮੌਜੂਦ ਨੇ। ਤਾਂ ਮੈਂ ਚਾਹੁੰਦਾ ਪਹਿਲਾਂ ਤੁਸੀਂ ਇਹ ਵੀਡੀਓ ਸੁਣੋ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਮੈਂ ਸਾਂਝੇ ਕਰਦਾ ਇਸੇ ਮੁੱਦੇ ਤੇ, ਸੁਣੋ।
ਠੀਕ ਹੈ ਜੀ, ਠੀਕ ਹੈ, ਲਓ ਬੋਲੋ, ਪਤਾ ਸਾਊਂਡ ਨਹੀਂ ਆਇਆ ਸੀ। Thank you ਜੀ ਬਾਸੀ ਸਾਹਿਬ ਤੁਹਾਡਾ ਲਾਈਨ ਤੇ ਲੈਣ ਲਈ। ਉਹਨੂੰ ਸਾਰਾ ਕੁਝ ਪ੍ਰੋਸੀਜਰ ਕਰਕੇ ਤੁਸੀਂ ਉਹਨੂੰ ਸਜ਼ਾ ਵੀ ਸੁਣਾਤੀ, ਆਪੇ ਹੀ ਸਭ ਕੁਝ ਕਰਤਾ। ਹਜੇ ਜੱਜ ਦਾ ਪਤਾ ਨਹੀਂ ਕੱਲ ਨੂੰ ਕੀ
ਸਾਨੂੰ ਕਾਂਗਰਸ, ਤੁਸੀਂ ਜੇ ਇੰਨੀ ਹਮਦਰਦੀ ਰੱਖਦੇ ਹੋ, ਤੁਸੀਂ ਜਾ ਕੇ ਉਹਨੂੰ ਜੱਫੀ ਪਾ ਲਓ, ਤੁਸੀਂ ਜਾ ਕੇ ਉਹਨੂੰ ਅਹ, ਆਪਣੇ ਉਹਨੂੰ ਕਿੱਦਾਂ ਆਪਣੇ
ਜੀ। ਬਾਸੀ ਜੀ, ਗੱਲ ਸੁਣੋ ਧਿਆਨ ਨਾਲ ਮੇਰੀ। ਮੈਂ ਤਾਂ ਹਜੇ ਹਮਦਰਦੀ ਦੀ ਗੱਲ ਨਹੀਂ ਕੀਤੀ, ਮੈਂ ਕਾਨੂੰਨ ਦੀ ਗੱਲ ਕਰ ਰਿਹਾ ਹਾਂ।
ਅਸਤੇ ਸਜ਼ਾ ਸੁਣਾਈ ਨਹੀਂ।
ਮੈਂ ਕਾਨੂੰਨ ਦੀ ਗੱਲ ਕਰੀ ਆ, ਤੁਹਾਡੇ ਬੱਚਿਆਂ ਤੋਂ ਲੜਦੀ ਆ।
Excuse me, watch your language.
ਤੇ ਤੁਸੀਂ ਉਹਨੂੰ ਗੋਲੀ ਮਾਰ ਕੇ ਮਾਰ ਦਿਓ ਤਾਂ ਮੈਨੂੰ
Excuse me, stop it.
ਤਾਂ ਮੈਂ ਤਾਂ ਮੈਂ ਕਿਹਾ ਭਾਈ ਬਾਈ ਬੁੱਕਲ ਚ ਰਹਿ ਗਿਆ ਜਾ ਕੇ, ਤੁਸੀਂ ਉਹਦੀ ਹਮਦਰਦੀ ਕਰਦੇ ਹੋ ਕਿ ਮੁਲਾਜ਼ਮ ਕੋਈ ਅੱਗੇ ਬੰਦੀ ਹੋਈ ਹੈ।
ਤੁਹਾਨੂੰ ਇੰਨਾ ਤੁਹਾਨੂੰ ਇੰਨਾ ਹੋਲਡ ਔਨ।
ਦੇਖੋ, ਨਹੀਂ, ਹੋਲਡ ਔਨ, ਮੇਰੀ ਗੱਲ ਮੇਰੀ ਗੱਲ ਸੁਣੋ, ਹੋਲਡ ਔਨ ਤੁਸੀਂ ਕਰੋ।
ਪਲੀਜ਼।
ਮੈਂ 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 ਕਾਲ ਤੇ ਮੇਰਾ ਮੇਰਾ ਟਾਈਮ ਹੈ। ਹੋਲਡ ਔਨ ਇਹ ਆ, ਹਜੇ ਉਹ ਕਸੂਰ, ਹਜੇ ਜੱਜ ਨੇ ਸਜ਼ਾ ਨਹੀਂ ਸੁਣਾਈ, ਹਜੇ ਕੇਸ ਬਣਿਆ ਉਹ ਤੇ ਉਹ ਕਸੂਰ
ਅਸੀਂ ਅਸੀਂ ਤਾਂ ਅਸੀਂ ਕਿਹਾ ਹੀ ਨਹੀਂ ਹਜ਼ੂਰ, ਹਜ਼ੂਰ,
ਜੱਜਮੈਂਟ ਕਰਨ ਵਾਲਾ ਫੈਸਲੇ ਹੋਏ।
ਅਸੀਂ ਇਹ ਨਹੀਂ, ਅਸੀਂ ਤਾਂ ਕਿਹਾ ਕਿ ਅਸੀਂ ਤਾਂ ਕਿਹਾ ਦੋਸ਼ ਲੱਗੇ ਆ।
ਹਜੇ ਦੋਸ਼ ਲੱਗਿਆ ਤਾਂ ਕਸੂਰਵਾਰ ਨਹੀਂ ਹੋਇਆ।
ਅਸੀਂ ਤਾਂ ਕਿਹਾ ਨਹੀਂ ਦੋਸ਼, ਅਸੀਂ ਨਹੀਂ ਕਿਹਾ ਕਿ ਉਹਦੇ ਉੱਪਰ ਕੋਰਟ ਨੇ ਆ, ਅਸੀਂ ਤਾਂ ਕਿਹਾ ਦੋਸ਼ ਲੱਗੇ ਆ, ਐਲੀਗੇਸ਼ਨ।
ਸਾਹਿਬ ਨੇ ਉਹਨੇ ਧੰਮਾ ਸਾਹਿਬ ਨੇ
ਅਸੀਂ ਸ਼ਬਦ ਵਰਤਿਆ, ਅਸੀਂ ਅਸੀਂ ਵਰਤੇ ਸ਼ਬਦ ਐਲੀਗੇਸ਼ਨ ਲੱਗੇ ਆ।
ਸਾਰਾ ਕੁਛ ਕੀਤਾ। ਲੱਗਣਗੇ, ਜਿਹੜੇ ਦੋਸ਼ ਲੱਗਣਗੇ ਉਹਨੂੰ।
ਓ ਕਮ ਔਨ, ਪਲੀਜ਼।
ਹਾਂ, ਉਹ ਮਾੜਾ ਵਾ, ਜਦੋਂ ਜੱਜ ਸਜ਼ਾ ਹੋਏਗਾ, ਦੋਸ਼ ਲੱਗੇਗਾ, ਉਹਨੂੰ ਦੋਸ਼ੀ ਕਦੋਂ ਹੋਏਗਾ?
ਭਾਜੀ, ਅਸੀਂ
ਸਾਰਾ ਕੁਝ ਕਰਾਤਾ, ਉਹਨੂੰ ਸਜ਼ਾ ਵੀ ਦਿਵਾਤੀ, ਉਹਨੂੰ ਕੁਰਕੀ ਵੀ ਕਰਾਤੀ, ਸਭ ਕੁਝ ਕਰਵਾਤਾ।
ਐਵੇਂ ਤੁਹਾਨੂੰ ਇਹ ਤੁਸੀਂ ਇੰਨੇ
ਤੁਸੀਂ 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 ਗੱਲ ਤੇ ਕੀ ਆ, ਤੁਸੀਂ ਆਪੇ ਸਜ਼ਾ ਸੁਣਾਉਣ ਲੱਗੇ।
ਤੁਸੀਂ ਇੱਕ ਮਿੰਟ, ਦੁਬੇ ਜੀ, ਆਵਾਜ਼ ਥੋੜੀ ਕਰੋ, ਆਵਾਜ਼ ਆਵਾਜ਼ ਇਹਨਾਂ ਦੀ ਆਵਾਜ਼ ਬੰਦ ਕਰੋ।
ਨੂੰ ਪਤਾ ਵੀ
ਇਹ ਭਾਈ ਸਾਹਿਬ ਹਾਈਪਰ ਵਿੱਚ ਨੇ, ਪਾਣੀ ਦਾ ਗਲਾਸ ਪੀਓ। ਜੇ ਤੁਹਾਨੂੰ ਜ਼ਿਆਦਾ ਹਮਦਰਦੀ ਹੈ ਨਾ, ਤਾਂ ਤੁਸੀਂ ਜਹਾਜ਼ ਫੜ ਕੇ ਜਾਓ ਤੇ ਤੁਸੀਂ ਉਹਦੇ ਨਾਲ ਉਹਦੀ ਲੱਤਾਂ ਜਾ ਕੇ ਕੁੱਟੋ। ਉਹ ਡਿਪਰੈਸ਼ਨ ਦੇ ਵਿੱਚ ਆ, ਉਹਦੇ ਕੱਪੜੇ ਪਟੋਲੇ ਦੇ ਚੇਂਜ ਕਰੋ। Whatever you want, do it, go ahead. ਔਰ ਇਹ ਤੁਹਾਡੀ ਮਰਜ਼ੀ ਹੈ। ਅਸੀਂ ਤਾਂ ਦੱਸਿਆ ਕਿ ਐਲੀਗੇਸ਼ਨ ਲੱਗੇ ਆ, ਤੁਸੀਂ ਇਹਨੇ ਘਬਰਾਉਂਦੇ ਕਿਉਂ?
ਨਾਲ ਇੱਕ ਖੜੇ ਹੋ ਧੁੰਮਾ ਸਾਹਿਬ ਦੇ ਉਹ ਉਹ ਕੰਮ ਦੇ ਬੁੱਕਾਂ।
ਦਰਅਸਲ ਗੱਲ ਇਹ ਹੈ ਵੀ ਇੱਕ ਚੈਨਲ ਦੇ ਦੁਆਰਾ ਉਹਨਾਂ ਨੂੰ ਜੱਜ ਬਣਾਇਆ ਗਿਆ। ਉਹ ਕਹਿੰਦੇ ਵੀ ਤੁਸੀਂ ਜੱਜ ਹੋ, ਇੱਕ ਵਕੀਲ ਦੇ ਤੌਰ ਤੇ ਇੱਕ ਬੰਦਾ ਬਹਿਸ ਕਰ ਰਿਹਾ, ਇੱਕ ਆਪਣੇ ਵਰਗਾ ਕੋਈ ਆਮ ਨਾਗਰਿਕ ਬੰਦਾ ਜਿਹੜਾ ਉਹ ਬਹਿਸ ਕਰ ਰਿਹਾ ਚੈਨਲ ਦੇ ਮਾਲਕ ਨਾਲ, ਜਿਹੜਾ ਇਹਦਾ ਓਨਰ ਹੈ, ਇਹਨੂੰ ਜਰਨਲ ਜੱਜ ਕਿਹਾ ਗਿਆ। ਤਾਂ ਇਸ ਬੰਦੇ ਨੇ ਆਪਣੇ ਪੱਧਰ ਤੇ, ਯਾਨੀ ਇੱਕ ਮੁਹਿੰਮ ਸਿਰਜੀ ਹੈ ਸੰਤ ਢੱਡਰੀਆਂ ਵਾਲੇ ਦੇ ਖਿਲਾਫ। ਇਹ ਆਪਣੇ ਬੰਨਿਓ ਵੀ ਉਹਨਾਂ ਨੂੰ ਦੋਸ਼ੀ ਠਹਿਰਾ ਰਹੇ ਨੇ, ਕਹਿ ਵੀ ਰਹੇ ਆ, ਤੁਸੀਂ ਸੁਣਿਆ ਵੀ ਹੈ ਵੀ ਤੁਸੀਂ ਉਹਨੂੰ ਜੱਫੀ ਪਾ ਲਓ ਜੇਕਰ ਤੁਹਾਨੂੰ ਇੰਨੀ ਹਮਦਰਦੀ ਹੈ ਢੱਡਰੀਆਂ ਵਾਲੇ ਦੇ ਨਾਲ। ਤਾਂ ਦੇਖੋ ਕਿੰਨਾ ਸਾਡੇ ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਹੈ ਢੱਡਰੀਆਂ ਵਾਲੇ ਨੂੰ ਲੈ ਕੇ। ਹਰ ਕੋਈ ਆਪਣੇ ਚੈਨਲ ਦੇ ਉੱਤੇ ਕੁਛ ਨਾ ਕੁਛ ਪਰੋਸ ਰਿਹਾ, ਜਨਤਾ ਨੂੰ ਗਲਤ ਟਾਰਗੇਟ ਕੀਤਾ ਜਾ ਰਿਹਾ, ਢੱਡਰੀਆਂ ਵਾਲੇ ਤੇ ਨਜਾਇਜ਼ ਗੱਲਾਂ ਕੀਤੀਆਂ ਜਾ ਰਹੀਆਂ ਨੇ, ਜਿਹੜੇ ਕਿ ਉਹਦੇ ਉੱਤੇ ਦੋਸ਼ ਲੱਗੇ ਨੇ, ਦੋਸ਼ ਲੱਗੇ ਨੇ, ਇਨਵੈਸਟੀਗੇਸ਼ਨ ਚੱਲੀ ਜਾਂਦਾ, ਪਰ ਉਹ ਇਸ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਪਤਾ ਨਹੀਂ ਕੀ ਉਹ ਕਹਿ ਵੀ ਰਹੇ ਆ, ਤੁਹਾਨੂੰ ਮਿਰਚਾਂ ਲੱਗਦੀਆਂ ਨੇ। ਚੈਨਲ ਵਾਲੇ ਨੂੰ ਕਹਿ ਰਿਹਾ ਇੱਕ ਬੰਦਾ, ਤਾਂ ਉਹ ਚੈਨਲ ਵਾਲਾ ਬੁੜਕ ਰਿਹਾ ਅੱਗੋਂ, ਉਹ ਕਹਿੰਦਾ ਵੀ ਤੁਸੀਂ ਢੱਡਰੀਆਂ ਵਾਲੇ ਨੂੰ ਜਹਾਜ਼ ਫੜ ਕੇ ਜਾਓ, ਉਹਦੀਆਂ ਲੱਤਾਂ ਕੁੱਟੋ, ਉਸ ਪਟੋਲੇ ਦੇ ਕੱਪੜੇ ਬਦਲੋ। ਇਹ ਇਹ ਗੱਲਾਂ ਤੱਕ ਦੇ ਸ਼ਬਦ ਯੂਜ਼ ਕਰ ਰਿਹਾ। ਤੇ ਜਦੋਂ ਇਹਨੂੰ ਕੋਈ ਅੱਗੋਂ ਸਵਾਲ ਕਰਦਾ ਤੇ ਫਿਰ ਇਸ ਦੇ ਵਾਕਈ ਮਿਰਚਾਂ ਲੱਗਦੀਆਂ ਨੇ। ਤਾਂ ਹੁਣ ਇਸ ਬੰਦੇ ਨੂੰ ਵੀ ਦੇਖ ਲਓ ਤੁਸੀਂ, ਹੈ ਕੌਣ, ਇਹਦਾ ਨਾਮ ਤਾਂ ਨਹੀਂ ਮੈਂ ਜਾਣਦਾ, ਪਰ ਇਸ ਬੰਦੇ ਦੀ ਸ਼ਕਲ ਜ਼ਰੂਰ ਦੇਖ ਸਕਦੇ ਹੋ ਤੁਸੀਂ।
ਇਸ ਚੈਨਲ ਨੇ ਮੈਨੂੰ ਲੱਗਦਾ ਜਿਵੇਂ ਬਾਹਰਲਾ ਚੈਨਲ ਹੋਵੇ, ਜਿਵੇਂ ਕੋਈ ਕੈਨੇਡਾ ਦਾ, ਪਰ ਇਸ ਨੇ ਇੱਕ ਮਾਹੌਲ ਇੰਨਾ ਬਣਾਇਆ ਹੋਇਆ ਸਿਰਫ ਢੱਡਰੀਆਂ ਵਾਲੇ ਨੂੰ ਲੈ ਕੇ, ਇਹ ਸਿੱਧੀ ਖਿਲਾਫਤਾ ਕਰ ਰਿਹਾ। ਤਾਂ ਮੈਂ ਜਨਤਾ ਦੇ ਵਿੱਚ ਇਹਨਾਂ ਦੀ ਪੋਲ ਹੈ ਜਿਹੜੀ ਉਹ ਖੋਲਣੀ ਹੈ। ਇਹਨੂੰ ਇਹ ਬੰਦਾ ਕਹਿ ਵੀ ਰਿਹਾ ਸੀ ਵੀ ਤੁਸੀਂ ਜੱਜ ਬਣ ਰਹੇ ਹੋ, ਤੁਸੀਂ ਫੈਸਲਾ ਕਰ ਦਿੱਤਾ ਹੈ, ਢੱਡਰੀਆਂ ਵਾਲੇ ਨੂੰ ਸਜ਼ਾ ਵੀ ਸੁਣਾ ਦਿੱਤੀ ਹੈ, ਗ੍ਰਿਫਤਾਰ ਵੀ ਕਰਵਾ ਲਿੱਤਾ ਗਿਆ। ਤਾਂ ਇਹ ਸਾਰੀਆਂ ਕਹਾਣੀਆਂ ਜਿਹੜੀਆਂ ਇਹ ਚੈਨਲਾਂ ਵਾਲੇ ਵੀ ਬਣਾ ਰਹੇ ਨੇ, ਢੱਡਰੀਆਂ ਵਾਲੇ ਸੰਤਾਂ ਦੇ ਉੱਤੇ ਲਗਾਤਾਰ ਮੁਹਿੰਮ ਸਿਰਜ ਰਹੇ ਨੇ। ਮੈਂ ਪਹਿਲਾਂ ਵੀ ਤੁਹਾਨੂੰ ਕਈ ਚੈਨਲਾਂ ਦਾ ਨਾਮ ਦੱਸ ਚੁੱਕਿਆ ਜਿਹੜੇ ਕਿ ਢੱਡਰੀਆਂ ਵਾਲੇ ਦੇ ਸਿੱਧਾ ਸਿੱਧਾ ਖਿਲਾਫ ਪੈਸੇ ਲੈ ਕੇ ਵੀ ਹੋ ਸਕਦਾ ਕੰਮ ਕਰਦੇ ਹੋਣ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਸਿੱਖ ਚਿਹਰੇ ਇਹੋ ਜਿਹੇ ਨੇ ਜਿਹੜੇ ਸਿੱਧੇ ਢੱਡਰੀਆਂ ਵਾਲੇ ਨੂੰ ਚੈਲੰਜ ਕਰਦੇ ਨੇ, ਉਹਨਾਂ ਦੀ ਖਿਲਾਫਤਾ ਕਰਦੇ ਨੇ, ਜਦੋਂ ਕਿ ਢੱਡਰੀਆਂ ਵਾਲੇ ਸੰਤਾਂ ਨੇ ਖੁਦ ਵੀ ਕਿਹਾ। ਹਾਂ, ਇੱਕ ਗੱਲ ਜ਼ਰੂਰ ਮੈਂ ਵੀ ਕਹਿਣਾ, ਇੱਕ ਹੋਰ ਚੈਨਲ ਦੁਆਰਾ ਵੀ ਕਹੀ ਗਈ ਹੈ, ਉਹ ਗੱਲ ਮੈਂ ਪਹਿਲਾਂ ਵੀ ਕਹਿ ਚੁੱਕਿਆ ਉਹਨਾਂ ਦੇ ਚੈਨਲ ਤੋਂ ਪਹਿਲਾਂ। ਕਿਹੜੀ ਗੱਲ? ਉਹ ਇਹ ਹੈ ਕਿ ਸੰਤਾਂ ਨੂੰ ਹੁਣ ਚਾਹੀਦਾ ਇਨਵੈਸਟੀਗੇਸ਼ਨ ਖੁਦ ਕਰਾਉਣ ਇੱਥੇ ਆ ਕੇ ਪਰਮੇਸ਼ਰ ਦਵਾਰ ਦੇ ਵਿੱਚ, ਕਿਉਂਕਿ ਜਨਤਾ ਦੇ ਵਿੱਚ ਜਿਹੜਾ ਮੈਸੇਜ ਆ ਉਹ ਗਲਤ ਜਾ ਰਿਹਾ। ਕਿਤੇ ਨਾ ਕਿਤੇ ਸੰਤ ਜਿਹੜੇ ਦੋਸ਼ੀ ਨਾ ਹੋਣ, ਉਹ ਲੋਕ ਇਹ ਸੋਚ ਰਹੇ ਨੇ, ਪ੍ਰਸ਼ਾਸਨ ਵੀ ਸੋਚ ਸਕਦਾ, ਅਦਾਲਤਾਂ ਵੀ ਸੋਚ ਸਕਦੀਆਂ ਨੇ ਜਦੋਂ ਬੰਦਾ ਭੱਜਦਾ। ਤਾਂ ਮੈਂ ਇਸ ਕਰਕੇ ਹੀ ਕਿਹਾ ਸੀ ਸੰਤਾਂ ਤੱਕ ਕਿ ਮੇਰਾ ਵੀਡੀਓ ਪਹੁੰਚਾ ਦਿੱਤਾ ਜਾਵੇ ਤੇ ਜਿਹੜੀ ਮੇਰੀ ਅਪੀਲ ਹੈ ਇਹ ਉਹਨਾਂ ਤੱਕ ਪਹੁੰਚੇ ਕਿ ਤੁਸੀਂ ਆਪਣੇ ਆਪ ਨੂੰ ਗ੍ਰਿਫਤਾਰੀ ਦੇ ਸਕਦੇ ਹੋ, ਕਿਉਂਕਿ ਗੁਰੂ ਦੇ ਸਿੱਖ ਕਦੇ ਝੁਕੇ ਨਹੀਂ, ਕਦੇ ਡਰੇ ਨਹੀਂ। ਬਹੁਤ ਵੱਡੀਆਂ ਵੱਡੀਆਂ ਸਾਡੇ ਸਿੰਘਾਂ ਦੇ ਦੁਆਰਾ ਕੁਰਬਾਨੀਆਂ ਦਿੱਤੀਆਂ ਗਈਆਂ, ਤਾਂ ਹੀ ਕਰਕੇ ਸਾਡੀ ਅੱਜ ਕੌਮ ਦੇ ਵਿੱਚ ਦ੍ਰਿੜਤਾ ਗਈ ਤੇ ਕੌਮ ਸਾਡੀ ਅੱਜ ਲੜ ਰਹੀ ਹੈ। ਜੇਕਰ ਐਡੀ ਦ੍ਰਿੜਤਾ ਨਾ ਹੁੰਦੀ, ਸਾਡੀ ਕੌਮ ਦੇ ਵਿੱਚ ਉਹ ਯੋਧਿਆਂ ਵਾਲਾ ਜੋਸ਼ ਨਾ ਹੁੰਦਾ, ਤੇ ਸਾਡੀ ਕੌਮ ਅੱਜ ਤਹਿਸ ਨਹਿਸ ਹੋ ਜਾਂਦੀ, ਜਿਹੜੀ ਕਿ ਬਰਕਰਾਰ ਹਾਲੇ ਵੀ ਬੰਦੀ ਸਿੰਘਾਂ ਦੇ ਮੋਰਚੇ ਅੱਧੇ ਸਿੰਘ ਸਾਡੇ ਕਈ ਸਾਲਾਂ ਤੋਂ ਜੂਝ ਰਹੇ ਨੇ ਔਰ ਅੱਧੇ ਸਿੰਘ ਹਾਲੇ ਵੀ ਨਵੇਂ ਬੰਦ ਕੀਤੀ ਹੈ, ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਵਰਗੇ, ਉਹਨਾਂ ਨੂੰ ਕਢਾਉਣ ਦਾ ਯਤਨ ਚੱਲ ਰਿਹਾ। ਤਾਂ ਇਸੇ ਕਰਕੇ ਮੇਰੀ ਅਪੀਲ ਆ ਵੀ ਸਿੱਖ ਕੌਮ ਕਦੇ ਨਹੀਂ ਹਾਰਦੀ, ਕਦੇ ਕਿਸੇ ਤੋਂ ਡਰਦੀ ਨਹੀਂ, ਸਿੱਖ ਕੌਮ ਦਲੇਰ ਆ, ਦਲੇਰਾਂ ਦੀ ਕੌਮ ਆ। ਤੇ ਬਾਬਾ ਜੀ ਮੇਰੇ ਵੱਲੋਂ ਵੀ ਅਪੀਲ ਆ, ਮੈਂ ਕਿਸੇ ਦੀ ਖਿਲਾਫਤਾ ਨਹੀਂ ਕਰਦਾ, ਅਗਲਿਆਂ ਦੀ ਵੀ ਸੰਤੁਸ਼ਟੀ ਕਰਵਾ ਦਿਓ, ਤੁਹਾਡਾ ਜਿਹੜਾ ਦੋਸ਼ ਲੱਗਿਆ ਇਹਨੂੰ ਵੀ ਤੁਸੀਂ ਕਲੰਕ ਨੂੰ ਲਾਹ ਦਿਓ। ਤਾਂ ਮੈਂ ਅਪੀਲ ਕਰੂੰਗਾ ਸਾਡੀ ਸੰਗਤ ਨੂੰ, ਜਿੰਨੀ ਤੁਸੀਂ ਸੰਗਤ ਉਸ ਨੂੰ ਪਿਆਰ ਕਰਦੇ ਹੋ ਸੰਤ ਢੱਡਰੀਆਂ ਵਾਲੇ ਨੂੰ, ਤਾਂ ਮੈਂ ਵੀ ਉਸ ਨੂੰ ਸਹੀ ਸਮਝਦਾ ਅੱਜ ਦੇ ਮਾਹੌਲ ਦੇ ਵਿੱਚ। ਜੇਕਰ ਸੋਚੀਏ, ਹਲੇ ਮੇਰਾ ਦਿਲ ਵੀ ਕਹਿੰਦਾ ਵੀ ਸਹੀ ਨੇ ਸੰਤ, ਤਾਂ ਪਰ ਮੇਰੀ ਹੁਣ ਇਹੀ ਅਪੀਲ ਹੈ, ਮੇਰਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਸੰਤਾਂ ਤੱਕ ਪਹੁੰਚਾਇਆ ਜਾਵੇ, ਤਾਂ ਕਿ ਇਸ ਗੱਲ ਦੀ ਕੋਈ ਨਾ ਕੋਈ ਹੋ ਸਕਦਾ ਜੇ ਕੋਈ ਕੋਈ ਕਲੋ ਨਿਕਲ ਆਵੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ।